ਕਰਨੈਲ ਸਿੰਘ ਜੀ, ਅਕਸਰ ਆਪਾਂ ਜਿਹੜੀ ਸ਼ੁਰੂਆਤ ਹੈ ਉਹ ਵੈਦਰ ਤੋਂ ਕਰਦੇ ਹੁੰਦੇ ਆ। ਪੰਜਾਬ ਤੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਕੋਹਰਾ ਬਹੁਤ ਪੈ ਰਿਹਾ, ਹਰ ਪਾਸੇ ਧੁੰਦ ਛਾਈ ਰਹਿੰਦੀ ਹੈ। ਆਸਟ੍ਰੇਲੀਆ ਦਾ ਵੈਦਰ ਕਿਸ ਹਿਸਾਬ ਦਾ?
ਇੱਥੇ ਸਾਰੇ ਤਰ੍ਹਾਂ ਦੇ ਮੌਸਮ ਦੇਖਣ ਨੂੰ ਮਿਲ ਜਾਂਦੇ ਆ। ਜਦੋਂ ਗਰਮੀ ਹੁੰਦੀ ਆ, ਸਮੁੰਦਰ ਆਲੇ ਦੁਆਲੇ ਆ ਤੇ ਥੰਡਰਸਟਾਰਮ ਆਉਂਦੇ ਆ। ਕਿਊਂਜ਼ਲੈਂਡ ਵਾਲੇ ਦੇ ਪਾਸੇ ਸਾਈਕਲੋਨ ਆਉਂਦਾ ਜਾਂ ਥੰਡਰਸਟਾਰਮ ਆਉਂਦੇ ਆ, ਫਲੱਡ ਵੀ ਆਏ ਹੋਏ ਆ। ਚਾਰੇ ਮੌਸਮ ਮਿਲ ਜਾਂਦੇ ਜੀ।
ਕਲਗੀਧਰ ਪਾਤਸ਼ਾਹ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ। ਜੇ ਆਸਟ੍ਰੇਲੀਆ ਦੀ ਗੱਲ ਕਰ ਰਹੇ ਹਾਂ ਤਾਂ ਆਸਟ੍ਰੇਲੀਆ ਦੇ ਵੀ ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਸਮਾਗਮ ਰੱਖੇ ਗਏ, ਬਹੁਤ ਕੁਝ ਖਾਸ ਰਿਹਾ। ਇਸ ਬਾਰੇ ਖੁੱਲ੍ਹ ਕੇ ਜਾਣਕਾਰੀ ਦੇਣਗੇ ਕਰਨੈਲ ਸਿੰਘ ਜੀ।
ਹਾਂਜੀ, ਧੰਨ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਸੰਬੰਧੀ ਨਗਰ ਕੀਰਤਨ ਬਲੈਕਟਾਊਨ ਸ਼ੋਅ ਗਰਾਊਂਡ ਦੇ ਵਿੱਚ ਹੋਇਆ।
ਸਾਡੇ ਜਿਹੜੇ ਗੁਰੂ ਸਾਹਿਬ ਦੇ ਦਿਹਾੜਿਆਂ ਨੇ, ਜੇ ਹੁਣੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਗੱਲ ਕਰ ਲਈਏ ਤਾਂ ਕਹਿੰਦੇ ਕਿ ਪਹਿਲਾਂ ਦਸੰਬਰ 'ਚ ਮਨਾਉਣ ਲੱਗ ਪਏ, ਫਿਰ 5 ਜਨਵਰੀ ਦਾ ਦਿਨ ਰੱਖ ਲਿਆ ਤੇ ਹੁਣ ਇਸ ਵਾਰੀ 17 ਤਰੀਕ ਦਾ ਦਿਨ ਰੱਖ ਲਿਆ। ਗੁਰੂ ਸਾਹਿਬ ਦੇ ਬਰਥਡੇ ਦੀ ਜਿਹੜੀ ਡੇਟ ਹੈ ਉਹ ਹਰ ਵਾਰ ਚੇਂਜ ਕਿਉਂ ਹੋ ਜਾਂਦੀ ਹੈ?
ਤੇ ਇਹ ਇੱਕ ਕੌਮ ਦੀ ਤਰਾਸਦੀ ਆ ਬਈ ਸਾਡਾ ਇੱਕ ਦਿਨ ਕਿਉਂ ਨਹੀਂ ਹੁੰਦਾ। ਇਹ ਬੜਾ ਰਲਗੱਡ ਕਰਨਾ, ਇਹ ਕੌਮ ਦੇ ਦਿਖਾਂਤਿਆਂ ਮਿਲ ਬੈਠਣ ਦੀ ਲੋੜ ਆ।
ਇੰਟਰਨੈਸ਼ਨਲ ਪੱਧਰ ਤੱਕ ਕਬੱਡੀ ਖੇਡਣ ਵਾਲੇ ਤੇ ਕਬੱਡੀ ਦੇ ਕੋਚ ਦੇ ਨਾਮ ਨਾਲ ਵੀ ਜਾਣੇ ਜਾਂਦੇ ਮਾਣਮੱਤੀ ਸ਼ਖਸੀਅਤ ਦੇਵੀ ਦਿਆਲ ਜੀ ਦੀ ਜੇ ਗੱਲ ਕਰਾਂਗੇ ਤਾਂ ਉਹ ਸਾਡੇ ਵਿਚਕਾਰ ਨਹੀਂ ਰਹੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ। ਇਸ ਮੰਚ ਤੋਂ ਅਸੀਂ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕਰਦੇ ਹਾਂ। ਕਰਨੈਲ ਸਿੰਘ ਜੀ, ਥੋੜ੍ਹੀ ਜਿਹੀ ਉਹਨਾਂ ਬਾਰੇ ਦਰਸ਼ਕਾਂ ਦੇ ਨਾਲ ਸਾਂਝ ਜ਼ਰੂਰ ਪਾਓ।
ਪਿੰਡ ਕੁੱਬਿਆਂ ਦੇ ਲੁਧਿਆਣੇ ਦੇ ਕੋਲ ਆ, ਭੈਣੀ ਸਾਹਿਬ ਕੋਲ, ਉੱਥੇ ਦੇ ਹੋਏ ਆ ਦੇਵੀ ਦਿਆਲ ਸ਼ਰਮਾ ਜੀ। ਦੁਨੀਆ ਤੇ ਨਾਂ ਸਦਾ ਵਾਸਤੇ ਛੱਡਣ ਵਾਲੇ ਜਾਂ ਇਹ ਨਾਂ ਬਣਾਉਣ ਵਾਲੇ ਪੰਜਾਬੀਆਂ ਦਾ, ਉਹ ਦੇਵੀ ਦਿਆਲ ਸ਼ਰਮਾ ਜੀ ਹੁਣ ਸਾਡੇ ਵਿੱਚ ਨਹੀਂ ਰਹੇ।
ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ ਕਿ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਖਿਰਕਾਰ ਕਰਨੈਲ ਸਿੰਘ ਜੀ ਕਿਹੜੀ ਇਨਫੋਰਮੇਸ਼ਨ ਲੈ ਕੇ ਆਏ।
ਵੀ ਆਨਲਾਈਨ ਐਪਲੀਕੇਸ਼ਨਸ ਚੱਲ ਰਹੀਆਂ ਆ, ਕਿਊਂਜ਼ਲੈਂਡ ਦੇ ਵਿੱਚ ਖੁੱਲ ਚੁੱਕਾ ਆ, ਵਰਕ ਪਰਮਿਟ ਖੁੱਲ ਚੁੱਕੇ ਆ, ਬਹੁਤ ਸਾਰੀਆਂ ਟ੍ਰੇਡਸ ਨੇ। ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਜਾ ਕੇ ਉੱਥੇ ਚੈੱਕ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ Diary. ਇਹ ਪ੍ਰੋਗਰਾਮ ਹੈ ਜਿਸ ਵਿੱਚ ਆਪਾਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ ਤੇ ਹਾਸਲ ਕਰਦੇ ਹਾਂ ਉੱਥੋਂ ਦੀ ਜਾਣਕਾਰੀ ਤੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ ਕੀ ਕੀ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ, ਖਾਸ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਬੈਠੇ ਸਾਡੇ ਜਿਹੜੇ ਪੰਜਾਬੀ ਨੇ ਉਹ ਕੀ ਸੋਚਦੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ। ਸੋ ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ, ਇਨਫੋਰਮੇਸ਼ਨ ਦੇਣ ਦੇ ਲਈ ਸਾਡੇ ਨਾਲ ਆਸਟ੍ਰੇਲੀਆ ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਨਵਦੀਪ ਸਾਰਿਆਂ ਨੂੰ।
ਜੀ।
ਕਰਨੈਲ ਸਿੰਘ ਜੀ, ਅਕਸਰ ਆਪਾਂ ਜਿਹੜੀ ਸ਼ੁਰੂਆਤ ਹੈ ਉਹ ਵੈਦਰ ਤੋਂ ਕਰਦੇ ਹੁੰਦੇ ਆ। ਪੰਜਾਬ ਤੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਕੋਹਰਾ ਬਹੁਤ ਪੈ ਰਿਹਾ, ਹਰ ਪਾਸੇ ਧੁੰਦ ਛਾਈ ਰਹਿੰਦੀ ਹੈ। ਕਦੇ ਕਦਾਵੇਂ ਜਿਹੜੇ ਸੂਰਜ ਦੀ ਝਲਕ ਹੈ ਉਹ ਵੇਖਣ ਨੂੰ ਮਿਲ ਜਾਂਦੀ ਹੈ 12-1 ਦੇ ਆਸ-ਪਾਸ, ਅਦਰਵਾਈਜ਼ ਬਹੁਤ ਜ਼ਿਆਦਾ ਬੁਰਾ ਹਾਲ ਹੈ। ਠੰਡ ਕਹਿੰਦੇ ਨੇ ਇਸ ਵਾਰੀ ਬਹੁਤ ਪੈ ਰਹੀ ਹੈ, ਤਾਂ ਆਸਟ੍ਰੇਲੀਆ ਦਾ ਵੈਦਰ ਕਿਸ ਹਿਸਾਬ ਦਾ ਹੈ?
ਆਪਾਂ ਬੁਰੇ ਹਾਲ ਤੋਂ ਹੀ ਲੈ ਲੈਂਦੇ ਆ, ਬੁਰੇ ਹਾਲ ਹੀ ਸਾਰੇ ਪਾਸੇ ਆ। ਦੇਖਿਆ ਜਾਵੇ ਤਾਂ ਲੇਟੈਸਟ ਨਿਊਜ਼ ਸਰੀ ਹਿੱਲ ਦੀਆਂ ਸੀਗੀਆਂ, ਉਹ ਜ਼ਿਆਦਾ ਅੱਜ ਤੱਕ ਦੀ 50 ਸਾਲਾਂ ਦੀ ਕਹਿੰਦੇ ਪਈ ਆ ਸਨੋ ਤੇ ਬਰਫ਼।
ਹੂੰ ਹੂੰ
ਸਾਡੇ ਵੱਲੋਂ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ, ਗਰਮੀਆਂ ਦਾ ਮੌਸਮ ਚੱਲ ਰਿਹਾ ਆ। ਇਸ ਕਰਕੇ ਇੱਥੇ ਸਾਰੇ ਤਰ੍ਹਾਂ ਦੇ ਮੌਸਮ ਦੇਖਣ ਨੂੰ ਮਿਲ ਜਾਂਦੇ ਆ। ਜਦੋਂ ਗਰਮੀ ਹੁੰਦੀ ਆ, ਸਮੁੰਦਰ ਆਲੇ ਦੁਆਲੇ ਆ ਤੇ ਥੰਡਰਸਟੋਰਮ ਆਉਂਦੇ ਆ।
ਹੂੰ
ਕਿਊਂਜ਼ਲੈਂਡ ਵਾਲੇ ਦੇ ਪਾਸੇ ਸਾਈਕਲੋਨ ਆਉਂਦਾ ਜਾਂ ਥੰਡਰਸਟੋਰਮ ਆਉਂਦੇ, ਫਲੱਡ ਵੀ ਆਏ ਹੋਏ ਆ।
ਜੀ।
ਚਾਰੇ ਮੌਸਮ ਮਿਲ ਜਾਂਦੇ ਜੀ। ਪਰਥ ਦੇ ਪਾਸੇ ਇਸ ਵੀਕਐਂਡ ਦੇ ਪਾਸੇ ਵਿੱਚ ਇੱਕ ਪਿਲਵਾਰਾ ਨਾਂ ਦੀ ਜਗ੍ਹਾ ਆ, ਉਹਦੇ ਵਿੱਚ 50 ਡਿਗਰੀ ਹੋਣ ਜਾ ਰਿਹਾ ਕੱਲ ਨੂੰ, ਟੁਮਾਰੋ, ਤੇ ਐਂਡ ਔਨ the weekend ਵੀ ਦੋ ਤਿੰਨ ਵਾਰੀ।
ਹੂੰ
ਪਿਛਲਾ ਰਿਕਾਰਡ ਜਿਹੜਾ ਅੱਜ ਤੱਕ ਦਾ ਆਸਟ੍ਰੇਲੀਆ ਦਾ, ਉੱਥੇ ਉਹ ਪਾਰਾ ਪਹੁੰਚ ਜਾਣਾ 50 ਡਿਗਰੀ ਤੇ। ਪਰ ਮੈਲਬਨ, ਸਿਡਨੀ, ਬ੍ਰਿਸਬਨ ਰਾਤ ਨੂੰ ਠੰਡ ਹੋ ਜਾਂਦੀ ਆ ਜੀ ਤੇ ਦਿਨ ਨੂੰ 30 ਦੇ ਨੇੜੇ, 30, 31, 28, 32 ਇੱਦਾਂ ਚੱਲ ਰਿਹਾ। ਸੋ ਸਾਰੇ ਤਰ੍ਹਾਂ ਦਾ ਖਿਆਲ ਰੱਖਣ ਦੀ ਲੋੜ ਆ, ਤੁਹਾਡੀ ਸਿਹਤ ਦਾ ਵੀ ਜ਼ਰੂਰੀ ਆ। ਵੈਦਰ ਦੇਖ ਕੇ ਆਪਣੇ ਕੱਪੜੇ ਕੋਲ ਰੱਖੋ। ਆਸਟ੍ਰੇਲੀਆ ਜਿਨ੍ਹਾਂ ਨੇ ਵੀ ਆਉਣਾ ਆ, ਦੇਖਿਆ ਜਾਵੇ ਤਾਂ ਮੈਲਬਨ ਜਿਵੇਂ ਇੱਕਦਮ ਆਫਟਰਨੂਨ ਠੰਡ ਹੋ ਜਾਂਦੀ ਆ, ਇੱਦਾਂ ਦੇ ਮੌਸਮ ਸਿਡਨੀ ਦਾ ਹੋਇਆ।
ਹੂੰ
ਸੋ welcome, ਛੁੱਟੀਆਂ ਦੇ ਦਿਨ ਚੱਲਦੇ ਆ, ਜਿਹੜੇ ਟੂਰਿਸਟ ਵੀ ਆਉਂਦੇ ਜਾਂਦੇ ਵੀ ਆ, ਕੱਪੜੇ ਉਸ ਤਰ੍ਹਾਂ ਦੇ ਨਾਲ ਲੈ ਕੇ ਆਓ ਜੀ।
ਜੀ ਬਿਲਕੁਲ। ਤੇ ਇਸ ਤੋਂ ਬਾਅਦ ਗੱਲ ਕਰਾਂਗੇ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ। ਜੇ ਆਸਟ੍ਰੇਲੀਆ ਦੀ ਗੱਲ ਕਰ ਰਹੇ ਹਾਂ ਤਾਂ ਆਸਟ੍ਰੇਲੀਆ ਦੇ ਵੀ ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਸਮਾਗਮ ਰੱਖੇ ਗਏ, ਨਗਰ ਕੀਰਤਨ ਸਜਾਏ ਗਏ, ਕੀਰਤਨ ਦੀਵਾਨ ਹੋਏ, ਤਾਂ ਬਹੁਤ ਕੁਝ ਖਾਸ ਰਿਹਾ। ਇਸ ਬਾਰੇ ਖੁੱਲ੍ਹ ਕੇ ਜਾਣਕਾਰੀ ਦੇਣਗੇ ਕਰਨੈਲ ਸਿੰਘ ਜੀ।
ਹਾਂਜੀ, ਧੰਨ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਸੰਬੰਧੀ ਅਗਾਊਂ ਤਿਆਰੀਆਂ ਹੋ ਜਾਂਦੀਆਂ।
ਹੂੰ
ਆਪਾਂ ਅੱਗੇ ਵੀ ਦੱਸਿਆ ਸੀ, ਨਗਰ ਕੀਰਤਨ ਬਲੈਕਟਾਊਨ ਸ਼ੋਅ ਗਰਾਊਂਡ ਦੇ ਵਿੱਚ ਹੋਇਆ, ਲੋਕਲ ਕੌਂਸਲ ਦੇ ਸਹਿਯੋਗ ਦੇ ਨਾਲ, ਸਾਰੇ ਸੰਗਤਾਂ ਦੇ ਨਾਲ, ਗੁਰਦੁਆਰਿਆਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਜਿੰਨੇ ਵੀ ਗੱਤਕੇ ਵਾਲੀਆਂ ਟੀਮਾਂ ਸੀਗੀਆਂ ਜਾਂ ਯੂਥ ਸੀ, ਖਾਸ ਕਰਕੇ ਨਵਦੀਪ ਦੇਖਿਆ ਜਾਵੇ ਤਾਂ ਇੱਥੇ ਵਰਣਨਯੋਗ ਆ।
ਹੂੰ
ਮੈਂ ਆਪ ਜਾ ਕੇ ਦੇਖਿਆ ਵੀ ਜਿਹੜੇ ਯੂਥ ਨਵਾਂ ਆਇਆ ਆ, ਸਟੂਡੈਂਟ ਆਏ ਆ, ਇੰਟਰਨੈਸ਼ਨਲ ਸਟੂਡੈਂਟ ਆ, ਉਹਨਾਂ 'ਚ ਇੰਨੀ ਜ਼ਿਆਦਾ ਫੀਲਿੰਗਸ, ਭਾਵਨਾ, ਸ਼ਰਧਾ, ਇੰਨੀ ਪਿਆਰ ਸੀ ਆਪਣੇ ਗੁਰੂ ਪ੍ਰਤੀ, ਕਿਉਂਕਿ ਇਹ ਉਹ ਗੁਰੂ ਆ recognize the whole human race as one.
ਹੂੰ
ਜਿਨ੍ਹਾਂ ਨੇ ਕਿ ਭਾਰਤੀ ਸੱਭਿਅਤਾ ਨੂੰ ਬਚਾਇਆ। ਬਹੁਤ ਸਾਰੇ ਸਮਕਾਲੀ ਕਵੀਆਂ ਨੇ ਵੀ ਇਹ ਲਿਖਿਆ ਵੀ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਉਸ ਵੇਲੇ ਦੀ ਜ਼ਾਲਮ ਤੇ ਜ਼ਬਰ ਕਰਨ ਵਾਲੀ ਸਰਕਾਰ, ਮੁਗਲਾਂ ਦੇ ਜੋ ਅੰਨ੍ਹੇ ਕਾਨੂੰਨ ਸੀ, ਕਾਲੇ ਕਾਨੂੰਨ ਸੀ, ਲੋਕਾਂ ਨੂੰ ਗੁੰਮਰਾਹ ਕਰਨਾ ਤੇ ਧਰਮ ਤਬਦੀਲੀ ਜਬਰੀ ਕਰਾਉਣੀ, ਉਹਨਾਂ ਦੇ ਵਿਰੁੱਧ ਜੇ ਇਹ ਭਾਰਤੀ ਸੱਭਿਅਤਾ ਨੂੰ, ਇਸ ਖਿੱਤੇ ਨੂੰ ਜੇ ਬਚਾਇਆ ਤਾਂ ਉਸ ਕਲਗੀਧਰ ਪਾਤਸ਼ਾਹ ਨੇ ਆਪਣੀ ਡਿਫੈਂਸ ਦੀ ਖਾਤਰ ਤਲਵਾਰ ਕਿਰਪਾਨ ਖਿੱਚ ਕੇ ਹੀ ਬਚਾਇਆ, ਮਜ਼ਲੂਮਾਂ ਦੀ ਰਾਖੀ ਕੀਤੀ, ਨਾ ਬਰਾਬਰੀ ਖਤਮ ਕੀਤੀ, ਬਰਾਬਰਤਾ ਲਿਆਂਦੀ, ਜਾਤ ਪਾਤ ਵਾਲੇ ਸਿਸਟਮ ਦੀਆਂ ਧੱਜੀਆਂ ਉਡਾਤੀਆਂ। ਪਰ ਠੀਕ ਆ, ਹੱਲੇ ਵੀ ਅਸੀਂ ਦੇਖਦੇ ਹਾਂ ਇੱਥੇ ਵਰਣਨਯੋਗ ਆ, ਇਹਨਾਂ ਗੱਲਾਂ ਚੋਂ ਹੱਲੇ ਵੀ ਲੋਕੀ ਨਹੀਂ ਨਿਕਲੇ। ਸੋ ਇੱਥੇ ਦੇਖਣਾ ਇਹ ਹੀ ਆਉਂਦਾ, ਜਦੋਂ ਆਪਾਂ ਇਹ ਨਗਰ ਕੀਰਤਨ ਜਾਂ ਇਹ ਗੁਰਪੁਰਬ ਮਨਾਉਂਦੇ ਆ, ਉਹਨਾਂ ਦੇ ਪ੍ਰਿੰਸੀਪਲ ਕ੍ਰਾਂਤੀਕਾਰੀ ਗੁਰੂ ਜਿਨ੍ਹਾਂ ਨੇ ਕਿ ਇਦਾਂ ਦੇ ਅਸੂਲ ਦਿੱਤੇ, ਸਾਰਿਆਂ ਨੂੰ ਧਰਮਾਂ ਨੂੰ ਖਤਮ ਕਰਕੇ ਸਾਰੀਆਂ ਜਾਤਾਂ ਨੂੰ ਉੱਪਰ ਉੱਠ ਕੇ ਮਜ਼ਹਬਾਂ ਦੀ ਗੱਲ ਕਰਦਿਆਂ ਹੋਇਆਂ ਉਸ ਬਰਾਬਰ ਪੰਜ ਪਿਆਰੇ ਸਾਜੇ, ਖਾਲਸਾ ਸਾਜਿਆ, ਸਾਰਿਆਂ ਦੀ ਰਾਖੀ ਲਈ ਬੱਚਿਆਂ ਇਸਤਰੀਆਂ ਤੇ ਜ਼ੁਲਮ ਨਹੀਂ ਕਰਨਾ, ਤੇ ਉਸ ਵਾਸਤੇ ਇੱਕ ਖਾਲਸਾ ਫੌਜ ਤਿਆਰ ਕੀਤੀ। ਉਸ ਟਾਈਮ ਦੀ ਜੇ ਹਿਸਟਰੀ ਨੂੰ ਹਰ ਵੇਲੇ ਹੀ ਪੜ੍ਹਿਆ ਜਾਵੇ, ਸਰਬੰਸ ਵਾਰਿਆ ਸਾਰਿਆਂ ਲਈ, ਪਿਤਾ ਵਾਰਿਆ, ਬਹੁਤ ਕੁਛ ਆ। ਸਾਡੇ ਕੋਲ ਇੰਨੀ ਤਾਕਤ ਨਹੀਂ, ਐਦਾਂ ਦੀ ਗੁਰੂ ਪਾਤਸ਼ਾਹ ਨੇ ਕੋਈ ਸਾਨੂੰ ਐਦਾਂ ਦੀ ਜੀਭਾਂ ਨਹੀਂ ਦਿੱਤੀ ਵੀ ਅਸੀਂ ਉਹਨਾਂ ਦਾ ਵਰਣਨ ਕਰ ਸਕੀਏ। ਹਾਲੇ ਤੱਕ ਕੋਈ ਵੀ ਨਹੀਂ ਕਰ ਸਕਦਾ। ਯੂਨੀਵਰਸਿਟੀਆਂ ਬਣ ਸਕਦੀਆਂ, ਵੱਡੇ ਵੱਡੇ ਅਦਾਰੇ ਚੱਲ ਸਕਦੇ ਆ, ਜੇ ਉਹ ਮਨੁੱਖਤਾ ਦੇ ਰਾਖੇ, ਹਿਊਮਨ ਰਾਈਟਸ ਦੇ ਰਾਖੇ ਦੀ ਗੱਲ ਕੀਤੀ ਜਾਵੇ ਤਾਂ ਪਾਤਸ਼ਾਹ ਰਹਿਬਰ ਦੁਨੀਆ ਦਾ ਪਹਿਲਾ ਪੈਗੰਬਰ ਹੋਇਆ ਜਿਨ੍ਹਾਂ ਨੇ ਇਦਾਂ ਦੇ ਬਹੁਤ ਸਾਰੇ ਯੋਧੇ ਪੈਦਾ ਕੀਤੇ, ਫਿਰ ਉਹ ਸਾਨੂੰ ਮਾਲਕੀਅਤਾਂ ਦਿੱਤੀਆਂ ਜ਼ਮੀਨਾਂ ਦੀਆਂ। ਸੋ ਫਿਰ ਅਗੇਨ ਸਾਰਿਆਂ ਨੂੰ ਧੰਨਵਾਦੀ ਹਾਂ ਸਾਰਿਆਂ ਲਈ, ਤੇ ਅਗਲੇ ਸਾਲ ਦੇ ਲਈ ਜਾਂ ਆਉਣ ਵਾਲੇ ਦਿਨਾਂ ਲਈ ਗੁਰੂ ਨਾਨਕ ਨਾਮ ਲੇਵਾ ਤੇ ਸਾਰੀ ਮਨੁੱਖਤਾ ਦੇ ਭਲੇ ਲਈ ਸਰਬ ਸਾਂਝੀਵਾਲਤਾ ਲਈ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਲਈ।
ਜੀ ਬਿਲਕੁਲ। ਤੇ ਜਿਵੇਂ ਤੁਸੀਂ ਕਿਹਾ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਪੰਜਾਬ 'ਚ ਹੀ ਨਹੀਂ, ਭਾਰਤ 'ਚ ਹੀ ਨਹੀਂ, ਦੁਨੀਆ ਦੇ ਵੱਖੋ ਵੱਖਰੇ ਮੁਲਕਾਂ 'ਚ ਜਿੱਥੇ ਜਿੱਥੇ ਸਾਡੀ ਸਿੱਖ ਕਮਿਊਨਿਟੀ ਵਸਦੀ ਹੈ, ਸਾਡੇ ਪੰਜਾਬੀ ਵਸਦੇ ਨੇ, ਉੱਥੇ ਉੱਥੇ ਗੁਰੂ ਘਰ ਵੀ ਸੁਸ਼ੋਭਿਤ ਨੇ। ਸਾਰੇ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ, ਸਮਾਗਮ ਕਰਵਾਉਂਦੇ ਨੇ, ਇਹੋ ਜਿਹੇ ਦਿਹਾੜਿਆਂ ਤੇ ਨਤਮਸਤਕ ਹੁੰਦੇ ਨੇ, ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਵੀ ਨਾਲ ਲੈ ਕੇ ਜਾਂਦੇ ਨੇ। ਪਰ ਸਾਡੀ ਜਿਹੜੀ ਸੰਗਤ ਹੈ ਉਹ ਇਸ ਵਾਰ ਥੋੜ੍ਹੀ ਜਿਹੀ ਨਿਰਾਸ਼ ਵੇਖਣ ਨੂੰ ਮਿਲੀ ਹੈ। ਸੰਗਤ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਗੁਰੂ ਸਾਹਿਬ ਦੇ ਦਿਹਾੜਿਆਂ ਨੇ, ਜੇ ਹੁਣੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਗੱਲ ਕਰ ਲਈਏ ਤਾਂ ਕਹਿੰਦੇ ਕਿ ਪਹਿਲਾਂ ਦਸੰਬਰ 'ਚ ਮਨਾਉਣ ਲੱਗ ਪਏ, ਫਿਰ 5 ਜਨਵਰੀ ਦਾ ਦਿਨ ਰੱਖ ਲਿਆ ਤੇ ਹੁਣ ਇਸ ਵਾਰੀ 17 ਤਰੀਕ ਦਾ ਦਿਨ ਰੱਖ ਲਿਆ। ਤਾਂ ਅਸੀਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦਈਏ? ਸਾਡੇ ਬੱਚੇ ਨੇ ਜਿਹੜੇ ਉਹ ਸਵਾਲ ਕਰਦੇ ਨੇ ਕਿ ਗੁਰੂ ਸਾਹਿਬ ਦੇ ਬਰਥਡੇ ਦੀ ਜਿਹੜੀ ਡੇਟ ਹੈ ਉਹ ਹਰ ਵਾਰ ਚੇਂਜ ਕਿਉਂ ਹੋ ਜਾਂਦੀ ਹੈ? ਤਾਂ ਕਰਨੈਲ ਸਿੰਘ ਜੀ, ਕੀ ਕਹਿਣਾ ਚਾਹੋਗੇ?
ਇਹ ਇੱਕ ਕੌਮ ਦੀ ਤਰਾਸਦੀ ਆ ਜਿਹਦੇ ਬਾਰੇ ਸਾਰੀਆਂ ਬਾਹਰ ਵਾਲੇ NRI Gurdwara ਕਮੇਟੀਆਂ ਨੂੰ, ਜਿੱਥੇ ਵੀ ਸ਼ੁਰੂ ਕਰ ਲਓ, ਸਿੰਗਾਪੁਰ, ਮਲੇਸ਼ੀਆ ਤੋਂ ਜਿੱਥੇ ਜਿੱਥੇ ਸਿੱਖ ਗਿਆ ਪਹਿਲਾਂ, ਉਹ ਗੁਰੂ ਨਾਨਕ ਦੇ ਸਿੱਖ ਗਏ ਆ, ਪੰਜਾਬੀ ਗਏ ਆ, ਜਿੱਥੇ ਜਿੱਥੇ ਉਹਨਾਂ ਨੇ ਪਹਿਲੇ ਆਪਣੇ ਪਹਿਲਾਂ ਗਏ ਆ। ਆਪਾਂ ਦੇਖਿਆ ਜਾਵੇ ਤਾਂ ਸਿੰਗਾਪੁਰ ਜਾਂ ਮਲੇਸ਼ੀਆ ਜਾਂ ਮਲਾਇਆ ਆਪਾਂ ਕਹਿੰਦੇ ਹੁੰਦੇ ਸੀ। ਜੇ ਆਪਾਂ ਸਫ਼ਰਨਾਮੇ ਪੜ੍ਹੀਏ ਪੁਰਾਣੇ, ਜੇ ਲਾਇਬ੍ਰੇਰੀਆਂ 'ਚੋਂ ਜਾ ਕੇ ਤੁਸੀਂ ਸਫ਼ਰਨਾਮੇ ਪੜ੍ਹੋ ਤਾਂ ਇਹ ਕੌਮ ਨੇ ਪਹਿਲਾਂ ਤੋਂ ਜਾਣਾ ਸ਼ੁਰੂ ਕੀਤਾ, ਚਾਹੇ ਯੂਪੀ ਬਿਹਾਰ ਵੀ ਆ, ਇਹਨਾਂ ਨੇ ਨਿਸ਼ਾਨ ਸਾਹਿਬ ਗੱਡੇ ਆ, ਬੜੀ ਸ਼ਰਧਾ ਆ, ਸਭ ਕੁਛ ਆ। ਪਰ ਜਦੋਂ ਇਹ ਨਵਦੀਪ ਤੁਹਾਡਾ ਕੁਐਸਚਨ ਬਹੁਤ ਹੀ ਸਮੇਂ ਨਾਲ ਢੁਕਵਾਂ ਤੇ ਲੋੜੀਂਦਾ ਆ, ਇਹਦੇ ਬਾਰੇ ਬਹੁਤ ਸਾਰੇ ਵਿਦਵਾਨਾਂ ਨੇ ਇਹ ਵਰਕ ਕਰਕੇ, ਯੂਨੀਵਰਸਿਟੀਆਂ ਨੇ ਵਰਕ ਕਰਕੇ ਦੇਖਣ ਦੇ ਵਿੱਚ ਵੀ ਆਇਆ। ਇਹਦੇ ਬਾਰੇ ਆਪਾਂ ਹੋਰ ਪ੍ਰੋਗਰਾਮ ਵੀ ਕਰ ਸਕਦੇ ਹਾਂ ਵੀ ਜੇ ਗੁਰੂ ਪਾਤਸ਼ਾਹ ਨੇ ਕਿਹਾ ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਵੱਖਰੀ ਕੌਮ ਆ।
ਜੀ।
ਜੇ ਵੱਖਰੀ ਕੌਮ ਆ ਫਿਰ ਸਾਡੇ ਸਾਰੇ ਵੱਖਰੇ ਕੈਲੰਡਰ ਵੀ ਹੋਣੇ ਚਾਹੀਦੇ ਆ, ਸਾਡਾ ਸਾਰਾ ਕੁਝ ਵੱਖਰਾ ਹੋਣਾ ਜਾਂ ਹੈਗਾ ਆ। ਪੰਜ ਕਕਾਰ ਆ ਸਿੱਖ ਦੇ ਕੋਲ, ਪਰਮਿਸ਼ਨਾਂ ਮਿਲੀਆਂ ਆ, ਤੁਹਾਡੇ ਕਨਸਟੀਟਿਊਸ਼ਨ 'ਚ ਵੀ ਮਿਲੀ, ਉਹ ਇੱਧਰ ਵੀ ਸਾਡੇ ਭੈਣ ਜੀ ਆ ਬ੍ਰਿਸਬਨ ਤੋਂ, ਉਹਨਾਂ ਨੇ ਪੰਜ ਕਕਾਰਾਂ ਦੀ ਪਰਮਿਸ਼ਨ ਲੈ ਲਈ ਆ ਬ੍ਰਿਸਬਨ ਦੇ ਵਿੱਚ।
ਹੂੰ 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 ਜੀ।
ਉਹ ਆਪਾਂ ਅਗਲਾ ਪ੍ਰੋਗਰਾਮ ਕਰਾਂਗੇ। ਇਹ ਗੌਰਮੈਂਟਾਂ ਪੂਰੀ ਮੋਟਰ ਬਾਈਕ ਵਾਲਿਆਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੰਦੀਆਂ ਔਰ ਵਰਲਡ ਵਾਰਾਂ ਦੇ ਵਿੱਚ ਬੜਾ ਨਾਮ ਆ ਗੁਰੂ ਮਹਾਰਾਜ ਉਹ ਸੱਚੇ ਪਾਤਸ਼ਾਹ ਦੀ ਫੌਜ ਦਾ, ਉਹਦੇ ਜਿੰਨੇ ਵੀ ਅੱਗੋਂ ਸੂਰਵੀਰ ਯੋਧੇ ਹੋਏ ਆ ਪੰਜਾਬ ਦੇ ਕਹਿ ਲਓ, ਚਾਹੇ ਕਿਤੇ ਵੀ, ਚਾਹੇ ਬਾਹਰੋਂ ਵੀ, ਹੁਣ ਜਿਹੜੀ ਅਗਲੀ ਜਨਰੇਸ਼ਨ ਵੀ ਆ, ਉਹ ਚਾਹੇ ਕੈਨੇਡਾ ਦੇ ਵਿੱਚ ਵੀ ਆ, ਚਾਹੇ ਉਹ ਇੱਥੋਂ ਤੱਕ ਦੇ ਰੱਖਿਆ ਮੰਤਰੀਆਂ ਤੱਕ ਵੀ ਪਹੁੰਚ ਗਈ ਆ। ਪਰ ਇੱਕੋ ਹੀ ਇੱਕ ਨਿੰਮੋ ਝੀਣਤਾ ਆਉਂਦੀ ਆ ਇੱਥੇ ਇੱਕ ਸਾਨੂੰ ਇਹ ਹੀ ਆ ਬਈ ਸਾਡਾ ਇੱਕ ਦਿਨ ਕਿਉਂ ਨਹੀਂ ਹੁੰਦਾ। ਇਹ ਬੜਾ ਰਲਗੱਡ ਕਰਨਾ, ਇਹ ਕੌਮ ਦੇ ਦਿਖਾਂ ਤੇ ਮਿਲ ਬੈਠਣ ਦੀ ਲੋੜ ਆ। ਜਿਹੜੇ ਇਸ ਵੇਲੇ ਚਾਹੇ SGPC ਆ, ਬਹੁਤ ਹੀ ਕੁਰਬਾਨੀਆਂ ਵਾਲੀ ਸੰਸਥਾ ਆ, ਸਿਰ ਝੁਕਦਾ ਉਹਨਾਂ ਕੁਰਬਾਨੀਆਂ ਤੇ ਪੁਰਾਣਿਆਂ ਤੇ।
ਹੂੰ
ਜੋ ਉਹਦਾ ਹੁਣ ਹਾਲ ਆ, ਉਹ ਜੋ ਦੇਖਿਆ ਜਾਵੇ ਤਾਂ ਸਾਡੇ ਬਿਆਨ ਕਰਨ ਤੋਂ ਬਾਹਰ ਹੀ ਆ।
ਹੂੰ
ਉੱਥੇ ਵੀ ਡਿਕਟੇਟਰਸ਼ਿਪ ਵਾਲਾ ਹੀ ਰੂਲ ਅੱਜ ਜ਼ਿਆਦਾਤਰ ਦੇਖਿਆ ਜਾ ਰਿਹਾ ਕਾਫੀ ਸਮੇਂ ਤੋਂ।
ਹੂੰ
ਉਹਦੇ ਕਰਕੇ ਜਿਹੜੇ ਸਾਡੇ ਪ੍ਰੀਸਟ ਆ, ਜੋ ਜਦੋਂ ਬਾਹਰ ਆਉਂਦੇ ਆ, ਜਿਹੜਾ ਉਹਨਾਂ ਦਾ ਸਤਿਕਾਰ ਹੁੰਦਾ, ਜਦੋਂ ਆਪਾਂ ਅੱਗੇ ਵੀ ਕਿਹਾ ਸੀ ਵੀ ਪੋਪ ਵਾਲਾ ਸਤਿਕਾਰ ਹੋਣਾ ਚਾਹੀਦਾ ਪੂਰਾ, ਉਹ ਵੀ ਨਹੀਂ ਰਹਿ ਗਿਆ, ਕਿਉਂਕਿ ਜਿਹੜਾ ਲੈਵਲ ਆ ਉਹ ਮੈਚ ਨਹੀਂ ਕਰ ਗਿਆ ਬੈਲੈਂਸ। ਉਹ ਧਰਮਾਂ ਨੂੰ, ਧਾਰਮਿਕਤਾ ਨੂੰ, ਉਹਨਾਂ ਨੂੰ ਥੱਲੇ ਲਾਇਆ ਜਾ ਰਿਹਾ, ਪੋਲਿਟਿਕਸ ਉੱਪਰ ਆ ਰਹੀ ਮੌਕੇ ਦੀ, ਜਿਨ੍ਹਾਂ ਨੇ ਕਿ ਨਿੱਜੀ ਫਾਇਦੇ ਲੈਣੇ ਹੋਏ ਆ ਔਰ ਲਏ ਵੀ ਆ।
ਹੂੰ ਜੀ।
ਅਪਰਤੱਖ ਆ, ਸਾਹਮਣੇ ਆ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਸਾਰੇ ਤੁਸੀਂ ਜਾਣੂ ਉਹਨਾਂ ਗੱਲਾਂ ਤੋਂ, ਚਾਹੇ ਉਹ ਕਾਂਗਰਸ ਆਉਂਦੀ ਆ, ਚਾਹੇ ਅਕਾਲੀ ਆਉਂਦੇ, ਚਾਹੇ ਕੁਛ ਹੁੰਦਾ।
ਹੂੰ
ਦੇਖਿਆ ਜਾਵੇ ਤਾਂ ਬੇਅਦਬੀਆਂ ਵੀ ਉਹੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਸੌਂਪ ਕੇ ਸੱਚੇ ਪਾਤਸ਼ਾਹ ਗਏ ਸੀ, ਕਿੰਨੀਆਂ ਤਰ੍ਹਾਂ ਦੀਆਂ ਹੁਣ ਬੇਅਦਬੀਆਂ ਹੁੰਦੀਆਂ।
ਜੀ। ਹੂੰ
ਇਸੇ ਕਰਕੇ ਆ ਵੀ ਅਸੀਂ ਸਾਰੇ ਹੀ ਅੱਗੋਂ ਜਿਨ੍ਹਾਂ ਨੇ ਸੇਧ ਦੇਣੀ ਸੀ ਜਾਂ ਸੋ ਕਾਲਡ ਭਾਰਤ ਲਈ ਵੀ ਕੁਰਬਾਨੀਆਂ ਕੀਤੀਆਂ ਜਿਸ ਕੌਮ ਨੇ, ਉਹ ਆਪੋ ਆਪੇ ਵਿੱਚ ਹੀ ਖੇਰੂ ਖੇਰੂ ਹੋਈ ਪਈ ਆ, ਪਰਿਵਾਰ ਵਿਛੋੜੇ ਪਏ ਹੋਏ ਆ। ਹਾਲੇ ਵੀ ਅਸੀਂ ਦੇਖਦੇ ਹਾਂ ਆਪਣੀਆਂ ਆਪਣੀਆਂ ਸੰਪਰਦਾਵਾਂ, ਆਪਣੇ ਆਪਣੇ ਰੂਲ, ਆਪਣੇ ਆਪਣੇ ਪ੍ਰਿੰਸੀਪਲ ਚਲਾ ਰਹੇ ਆਪਣਾ ਡੁਗਡੁਗੀ ਵਜਾਉਣ ਲਈ, ਆਪਣੇ ਨਾਮ ਜੋ ਉਹਨਾਂ ਨੂੰ ਸਰਬ ਸਾਂਝੀ ਵਾਲਤਾ ਵਾਰ-ਵਾਰ ਕਹੀ ਜਾਂਦੇ ਆ, ਅੰਦਰੂਨੀ ਵੀ ਸਰਬ ਸਾਂਝੀਵਾਲਤਾ ਦੀ, ਅੰਦਰੂਨੀ ਕਾਸਟ ਸਿਸਟਮ ਤੋਂ ਉੱਠਣ ਦੀ, ਅੰਦਰੂਨੀ ਲੇਡੀਜ਼ ਨੂੰ ਹੱਕ ਦੇਣ ਦੀ, ਅੰਦਰੂਨੀ ਛੋਟਿਆਂ ਨੂੰ, ਜਿਨ੍ਹਾਂ ਨੂੰ ਕੋਈ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਜੈ ਯਾਦ ਕਰੇ ਹਮਰੀ ਗੁਰਿਆਈ। ਸੋ ਇਹ ਯਾਦ ਕਰਨ ਦੀ ਪਹਿਲਾਂ ਸਾਨੂੰ, ਬਾਕੀਆਂ ਨੂੰ ਅਸੀਂ ਦੱਸੀ ਜਾਈਏ ਸਾਡਾ ਗੁਰੂ ਏਦਾਂ ਹੋਇਆ, ਉਹਨਾਂ ਨੇ ਆਪੇ ਹੀ ਦੇਖ ਲੈਣਾ। ਪਹਿਲਾਂ ਸਾਨੂੰ ਲੋੜ ਆ ਕਿ ਅਸੀਂ ਇੱਕ ਹੋ ਜਾਈਏ। ਗੱਲ ਤੁਹਾਡੀ ਸਹੀ ਹੈ, ਕਿਤੇ ਵੀ ਇਹ ਮਸਲਾ ਹੋਵੇ, ਕੈਲੰਡਰ ਦਾ ਮੁੱਦਾ ਹੋਵੇ, ਕੁਛ ਹੋਵੇ, ਇੱਕ ਹੋ ਜਾਣਾ ਚਾਹੀਦਾ ਸਾਰੀਆਂ ਨੂੰ ਰਲ ਕੇ। ਇਹ ਨਹੀਂ ਵੀ ਆਪਣੇ ਪੋਲਿਟਿਕਸ ਦੇ ਵਿੱਚ ਜਾ ਕੇ ਜਾਂ ਆਪਣੇ ਤੌਰ ਤੇ ਜਾ ਕੇ ਵੀ ਇੱਕ ਸੰਸਥਾ ਕਵੇ ਮੈਂ ਏਦਾਂ ਕਰਨਾ, ਦੂਜੀ ਨਵੀਂ ਉੱਠਦੀ ਮੈਂ ਐਂ ਕਰਨਾ। ਸੋ ਇਹ ਬਹੁਤ ਹੀ ਵੱਡਾ, ਲੰਬਾ ਚੌੜਾ ਔਰ ਦੁਖਾਂਤ ਵਿਸ਼ਾ ਆ। ਇਹਦੇ ਬਾਰੇ ਕਿਤੇ ਫੇਰ ਅਗਲੇ ਪ੍ਰੋਗਰਾਮਾਂ 'ਚ ਗੱਲ ਕਰਦੇ ਰਵਾਂਗੇ। ਪਰ ਬਾਹਰ ਬਹੁਤ ਸਾਰੀਆਂ ਸੰਸਥਾਵਾਂ ਇਸ ਗੱਲ ਦਾ ਫਿਕਰ ਕਰਦੀਆਂ ਔਰ ਬਹੁਤ ਲੰਬੇ ਸਮੇਂ ਤੋਂ ਉਹ ਮੂਲ ਨਾਨਕਸ਼ਾਹੀ ਕੈਲੰਡਰ ਤੇ ਚੱਲ ਰਹੀਆਂ, ਕਿਉਂਕਿ ਇੱਥੇ ਉਹਨਾਂ ਦਾ ਦਬਦਬਾ ਨਹੀਂ, ਜਿਨ੍ਹਾਂ ਲੋਕਾਂ ਨੇ ਇੱਥੇ ਵੋਟਾਂ ਲੈ ਕੇ ਉਹਨਾਂ ਬੰਦਿਆਂ ਨਾਲ ਰਲਣਾ ਹੁੰਦਾ। ਪਰ ਫੇਰ ਵੀ ਅਸੀਂ ਕਹਿੰਦੇ ਹਾਂ ਕਿਤੇ ਵੀ ਫੈਸਲਾ ਹੋ ਜਾਵੇ, ਸਾਰਿਆਂ ਨੂੰ ਪ੍ਰਮਾਣਿਤ ਹੋਵੇ, ਇਹ ਦੁਬਾਰਾ ਰਿਵਿਊ ਕਰਨ ਦੀ ਲੋੜ ਆ।
ਜੀ ਬਿਲਕੁਲ। ਤਾਂ ਗੱਲਾਂ ਗੱਲਾਂ ਦੇ ਵਿੱਚ ਤੁਸੀਂ ਕਈ ਗੱਲਾਂ ਕਹਿ ਗਏ, ਜਿਨ੍ਹਾਂ ਦੇ ਵਿੱਚ ਤੁਸੀਂ ਨਿੱਜੀ ਹਿੱਤਾਂ ਦੀ ਵੀ ਗੱਲ ਕਰ ਗਏ, ਜਿਨ੍ਹਾਂ ਦੇ ਵਿੱਚ ਤੁਸੀਂ ਸਿੱਖ ਕੌਮ ਦੀ ਤਰਾਸਦੀਆਂ ਦੀਆਂ ਵੀ ਗੱਲਾਂ ਕੀਤੀਆਂ। ਤਾਂ ਇਹਨਾਂ ਦੇ ਨਾਲ ਹੀ ਮੇਲ ਖਾਂਦੀ ਜੇ ਆਪਾਂ ਗੱਲ ਕਰਾਂਗੇ ਤਾਂ ਬੇਅਦਬੀ ਦੀਆਂ ਘਟਨਾਵਾਂ ਜੋ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਪਤਾ ਨਹੀਂ ਸਰਕਾਰਾਂ ਨੇ ਜੋ ਆਪਣੇ ਨਿੱਜੀ ਮਸਲਿਆਂ ਦੇ ਹੱਲ ਕਰਵਾਉਣ ਦੇ ਲਈ ਜਾਂ ਕੁਝ ਲੁਕਾਉਣ ਦੇ ਲਈ ਅਜਿਹੇ ਜਿਹੜੇ ਕਾਰੇ ਨੇ ਉਹ ਕਰਵਾ ਦਿੰਦੇ ਨੇ, ਪਰ ਧਰਮ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਗੁਟਕਾ ਸਾਹਿਬ, ਪਤਾ ਨਹੀਂ ਕਿੱਥੇ ਕਿੱਥੇ ਨੇ ਜਿਹੜੀਆਂ ਬੇਅਦਬੀਆਂ ਕਰਵਾਈਆਂ ਇਹਨਾਂ ਨੇ। ਤਾਂ ਬਹੁਤ ਕੁਝ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਭ ਕੁਝ ਜਗ ਜ਼ਾਹਿਰ ਹੋ ਜਾਂਦਾ ਹੈ। ਤਾਂ ਹਲੇ 2015 ਦੇ ਮਸਲੇ ਜਾਂ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਨਹੀਂ ਹੋਏ, ਪਰ ਹੁਣ ਵੀ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਿਤੋਂ ਨਾ ਕਿਤੋਂ ਕੋਈ ਨਾ ਕੋਈ ਖਬਰ ਸਾਹਮਣੇ ਹੀ ਆ ਜਾਂਦੀ ਹੈ। ਜੇ ਪਿਛਲੇ ਹਫ਼ਤੇ ਦੀ ਗੱਲ ਕੀਤੀ ਜਾਵੇ, ਫਗਵਾੜਾ ਦੇ ਵਿੱਚ ਵੀ ਬੇਅਦਬੀ ਦੀ ਘਟਨਾ ਸਾਹਮਣੇ ਆਈ, ਤਾਂ ਜੋ ਵੀ ਇਸ ਦੇ ਘਟਨਾ ਦਾ ਦੋਸ਼ੀ ਸੀ ਉਸ ਨੂੰ ਮਾਰ ਮੁਕਾ ਦਿੱਤਾ ਗਿਆ। ਕੀ ਕਹਿਣਾ ਚਾਹੋਗੇ?
ਜੇ ਦੇਖਿਆ ਜਾਵੇ ਤਾਂ ਆਸਟ੍ਰੇਲੀਅਨ ਬੇ ਜਾਂ ਦੁਨੀਆ ਦੇ ਹਿਸਾਬ ਨਾਲ ਜਾਂ ਮਨੁੱਖੀ ਹੱਕਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹੁਣੇ ਕਰਕੇ ਹਟੇ ਹਾਂ, ਉਸੇ ਨੂੰ ਜੇ ਪੂਰੀ ਹਿਸਟਰੀ ਨੂੰ ਦੇਖਿਆ ਜਾਵੇ ਪੁਰਾਣੀ ਨੂੰ, ਤਾਂ ਇਹੀ ਲੱਗਦਾ ਆ ਵੀ ਪਹਿਲਾਂ ਉਹ ਕੋਈ ਵੀ ਜਿਹੜਾ ਸ਼ਰਨ ਚ ਆਉਂਦਾ ਆ, ਕੁਛ ਵੀ ਆਉਂਦਾ, ਉਹ ਦੇਖਿਆ ਜਾਵੇ ਉਹ ਕਿੱਦਾਂ ਦਾ ਬੰਦਾ, ਕੀ ਲੱਗਦਾ ਕੀ ਨਹੀਂ। ਇਹ ਇੱਕ ਇਹਦੇ ਬਾਰੇ ਅਸੀਂ ਇੱਥੋਂ ਕੁਛ ਕਹਿਣਾ ਜੋ ਲੱਗ ਰਿਹਾ ਉਹ ਸਾਨੂੰ ਦਿਸਦਾ, ਤੁਹਾਨੂੰ ਵੀ ਲੋਕਲ ਦਿਸਦਾ, ਲੋਕਾਂ ਨੂੰ, ਆਮ ਲੋਕਾਈ ਨੂੰ ਹੁਣ ਵੀ ਇਹ ਧਰਮ ਨੂੰ ਵੀ, ਇਸ ਗੁਰੂ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਜੋ ਜਗਤ ਗੁਰੂ ਕਹਿੰਦੇ, ਜਿਨ੍ਹਾਂ ਤੋਂ ਗਿਆਨ ਲੈ ਲੈ ਕੇ ਯੂਨੀਵਰਸਿਟੀਆਂ ਜਾਂ ਹੁਣ ਦੇ ਸਿਸਟਮ ਨਾਲ ਮੈਚ ਕਰਦਾ ਵਾਤਾਵਰਣ ਦਾ ਵੀ, ਇੰਨੀ ਈਰਖਾ ਹੁੰਦੀ ਆ ਰਖਾਲੂਆਂ ਨੂੰ, ਤਰਸ਼ਨਾਲੂਆਂ ਨੂੰ, ਇਸ ਵੇਲੇ ਦੀਆਂ ਸਰਕਾਰਾਂ ਨੂੰ ਵੀ ਇਹ ਸਿਖਾਉਂਦਾ ਨਹੀਂ।
ਕਿਉਂਕਿ ਉਹਨਾਂ ਦਾ ਵੋਟ ਤੰਤਰ ਸਿਸਟਮ ਆ। ਜੇ ਇਕੁਆਲਿਟੀ ਆਉਂਦੀ ਆ, ਭਗਤਾਂ ਦੀ ਬਾਣੀ ਸਾਰਿਆਂ ਨੂੰ ਇਕਸਾਰਤਾ ਮਿਲਦੀ ਆ, ਤਾਂ ਉਹਨਾਂ ਦਾ ਵੋਟ ਤੰਤਰ ਜਿਹੜਾ ਉਹ ਟੁੱਟਦਾ ਆ, ਉਹਨਾਂ ਦਾ ਰਾਜ ਖੁੱਸਦਾ ਆ। ਉਹ ਇਹ ਨਹੀਂ ਚਾਹੁੰਦੇ, ਉਹਨਾਂ ਨੂੰ ਹਜਮ ਨਹੀਂ ਹੁੰਦਾ, ਇਹ ਗਿਆਨ ਵੀ ਉਹਨਾਂ ਨੂੰ ਹਜਮ ਨਹੀਂ ਹੁੰਦਾ। ਪਰ ਜਦੋਂ ਦੇਖਿਆ ਜਾਂਦਾ ਆ ਵੀ ਉਹ ਇਹ ਭਾੜੇ ਦੇ, ਮੈਂ ਕਹਿ ਸਕਦਾ, ਬੰਦੇ ਖਰੀਦ ਕੇ ਜਾਂ ਏਦਾਂ ਦੀ ਜਿੱਦਾਂ ਉਸ ਵੇਲੇ ਦੀ ਸਰਕਾਰਾਂ ਨੇ, ਮੁਗਲ ਵੇਲੇ ਦੀਆਂ ਸਰਕਾਰਾਂ ਨੇ, ਬਹੁਤਾ ਫਰਕ ਨਹੀਂ ਰਹਿ ਗਿਆ, ਹੋਰ ਵੀ ਏਦਾਂ ਦੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ। ਜਦੋਂ ਇਹਨਾਂ ਦੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੋਈ ਟੁੰਬਦਾ ਹੀ ਆ, ਤਾਂ ਉਹਨੂੰ ਇੱਕਦਮ ਹਥਿਆਰ ਚੱਕਣ ਲਈ ਮਜਬੂਰ ਕਰਦੇ ਆ। ਇਹ ਕੈਂਸਰ ਦੀ ਬਿਮਾਰੀ ਇਹਨਾਂ ਲੋਕਾਂ ਨੂੰ ਹੋ ਚੁੱਕੀ ਆ। ਇਹ ਸਮਾਜ ਨੂੰ ਇਸ ਦੇ ਵਿੱਚ ਸੁਧਾਰ ਨਹੀਂ ਲਿਆਉਣਾ ਚਾਹੁੰਦੇ। ਜੋ ਇਹਨਾਂ ਗ੍ਰੰਥਾਂ ਦੇ ਵਿੱਚ, ਜਿਹੜੇ ਗ੍ਰੰਥ ਚੰਗੀਆਂ ਗੱਲਾਂ ਜਾਂ ਚੰਗੇ ਸਮਾਜ ਲਈ, ਚੰਗੀ ਮਨੁੱਖਤਾ ਦੇ ਲਈ ਜੋ ਅਸੀਂ ਬਾਹਰ ਭਾਲਣ ਆਉਂਦੇ ਉਹ ਹੈਗੀਆਂ ਗਾ, ਤੇ ਉਹ ਗੱਲਾਂ ਇਹਨਾਂ ਨੂੰ ਹਾਜ਼ਮ ਨਹੀਂ ਹੁੰਦੀਆਂ। ਉਸ ਵੇਲੇ ਉਹ ਏਦਾਂ ਦੇ ਜਿਨ੍ਹਾਂ ਦੇ ਕੋਈ ਮਾਂ ਪਿਓ ਹੈ ਨਹੀਂ ਗੇ, ਜਾਂ ਕੋਈ ਡਰੱਗੀ ਆ, ਜਾਂ ਕੋਈ ਵਿਚਾਰੇ ਏਦਾਂ ਆ। ਹਾਂ, ਅਸੀਂ being as a human being ਜਾਂ ਅਸੀਂ ਗੁਰੂ ਸਾਹਿਬ ਨੂੰ ਫੋਲੋ ਕਰਦੇ ਆ, ਹਰੇਕ ਨੂੰ ਗੁੱਸਾ ਆਉਂਦਾ ਆ, ਸਾਰਾ ਕੁਛ ਆ, ਕੰਟਰੋਲ ਕਰਨਾ ਜਿਹੜਾ ਉਸ ਲਈ ਉਹਨੂੰ ਉਹਦੇ ਵਿੱਚ ਜਾਣਾ। ਪਰ ਇੱਥੇ ਬਹੁਤ ਇੱਕ ਗੰਢੇ ਦੀ ਝਿੱਲੀ ਜਿੰਨਾ ਫਰਕ ਆ। ਲੋਕਾਂ ਦੇ ਵਿੱਚ ਇਹ ਆਮ ਆ ਚੁੱਕਾ ਵੀ ਸਰਕਾਰਾਂ ਨੇ ਅੱਜ ਤੱਕ ਕੁਛ ਨਹੀਂ ਕੀਤਾ। ਉਹਨਾਂ ਦਾ ਗੁੱਸਾ ਵੀ ਜਾਇਜ਼ ਆ, ਪਰ ਅਸੀਂ ਧੰਨ ਭਾਗ ਸਮਝਦੇ ਪੰਜਾਬੀਆਂ ਦੇ, ਸਾਰੀਆਂ ਕੌਮਾਂ ਦੇ, ਹਿੰਦੂਆਂ, ਸਿੱਖਾਂ ਆ, ਜਿੰਨੀਆਂ ਵੀ ਕੌਮਾਂ, ਕਿ ਉਹਨਾਂ ਨੇ ਜਦੋਂ ਅੱਗੇ ਵੀ ਬੇਅਦਬੀਆਂ ਹੋਈਆਂ, ਜਿਹੜੀਆਂ ਕਿ ਆਪਣੇ ਸਭ ਤੋਂ ਪਹਿਲੀਆਂ ਜਾਂ ਹੋਈਆਂ ਜਾਂ ਬਾਅਦ ਚ ਵੀ ਐਡੇ ਕਾਂਡ ਹੋਏ, ਗੋਲੀਆਂ ਵੀ ਚੱਲੀਆਂ, ਉਹਨਾਂ ਨੇ ਸ਼ਾਂਤਮਈ ਮਾਹੌਲ ਰੱਖਿਆ। ਚਾਹੇ 84 ਆਈ, ਚਾਹੇ ਦਿੱਲੀ ਦੇ ਦੰਗੇ ਹੋਏ, ਪੰਜਾਬੀ ਪੜ੍ਹੇ ਲਿਖੇ ਆ, ਸਿਆਣੀ ਕੌਮ ਆ, NRI ਆ, ਖਾਸ ਕਰਕੇ ਫਗਵਾੜੇ ਦੇ ਵਿੱਚ ਤਾਂ NRIਆਂ ਦਾ ਗੜ੍ਹ ਆ। ਉਹਨਾਂ ਨੂੰ ਤਾਂ ਇਹੀ ਚਾਹੀਦਾ ਸੀ ਕਿ ਉਹਨੂੰ ਫੜ ਕੇ ਉਹਦੀ ਜਿੰਨੀ ਵੀ ਪੜਤਾਲ ਹੋ ਜਾਂਦੀ ਦੂਰ ਤੱਕ ਦੀ, ਉਹਨੂੰ ਕਰਦੇ, ਫੇਰ ਭਾਵੇਂ police ਨੂੰ ਦਿੰਦੇ ਜਾਂ ਨਾ ਦਿੰਦੇ। ਚਲੋ ਇਹ ਹੁਣ ਸਾਡਾ ਵਿਸ਼ਾ ਨਹੀਂ, ਇਹ ਮੌਕੇ ਦੇ ਸਰਕਮਸਟੈਂਸਸ ਕੀ ਹੈਗੇ ਆ। ਇੱਥੇ ਇਹ ਹੁੰਦਾ ਵੀ ਤੁਸੀਂ ਜੇ ਤਾਂ if real danger ਆ ਜਾਂ ਰੀਅਲ ਬੇਅਦਬੀ ਆ, ਤੁਸੀਂ ਕਿੱਦਾਂ ਕਰਨਾ। ਅਸੀਂ ਇੱਥੋਂ ਬਹੁਤ ਕੁਛ ਕਹਿ ਨਹੀਂ ਸਕਦੇ, ਇਹ ਬਹੁਤ ਲੰਬੀ ਜਾਂਚ ਪੜਤਾਲ ਦਾ ਵਿਸ਼ਾ। ਪਰ ਬਾਹਰ ਵਾਲੇ ਸਿੱਖਾਂ ਦੇ ਸਾਰਿਆਂ ਦੇ ਹਿਰਦੇ ਹੱਲੇ ਤੱਕ ਵੀ ਵਲੂੰਧਰੇ ਪਏ ਆ ਵੀ ਅੱਜ ਤੱਕ ਕੋਈ ਨਿਆਂ ਨਹੀਂ ਮਿਲਿਆ। ਸੋ ਇਹ ਦੇਖ ਲਓ ਵੀ ਦੋਸ਼ੀ ਕੌਣ ਆ, ਨਿਆਂ ਕਿਉਂ ਨਹੀਂ ਦਿੰਦਾ, ਨਿਆਂ ਕਿਹਨੇ ਦੇਣਾ ਆ, ਕਿਹੜਾ ਇਸ ਵੇਲੇ ਰਾਜਾ ਆ, ਕਿਹੜਾ ਤੁਹਾਡਾ ਮੁੱਖ ਮੰਤਰੀ, ਕਿਹੜਾ ਪ੍ਰਧਾਨ ਮੰਤਰੀ ਆ ਜਾਂ ਕਿਹੜਾ ਹੋਮ ਮਿਨਿਸਟਰ ਆ, ਇਹ ਉਹਦਾ ਫਰਜ਼ ਬਣਦਾ ਉੱਥੇ ਸਾਰੇ ਆਣ। ਉੱਦਾਂ ਅਸੀਂ ਕਹਿੰਦੇ ਆ ਵੀ ਸਿੱਖਾਂ ਨੂੰ ਬੇਗਾਨੇ ਸਮਝੀ, ਉਦੋਂ ਕਹਿੰਦੇ ਆ ਸਾਡੇ ਇਹਨਾਂ ਤੋਂ ਬਗੈਰ ਗੁਜ਼ਾਰਾ ਨਹੀਂ, ਸਾਡਾ ਐਂ ਆ। ਤੇ ਮਤਲਬ ਇਹ ਜੋ ਹੋ ਰਿਹਾ ਆ, ਇਹ ਬਿਲਕੁਲ ਇਹ ਗੌਰਮੈਂਟਾਂ ਸਿੱਖਾਂ ਨੂੰ ਤੋੜਨਾ ਚਾਹੁੰਦੀਆਂ, ਵੱਖਰਾ ਚ ਕਰਨਾ ਚਾਹੁੰਦੀਆਂ। ਫਿਰ they will be responsible if anything can happen in the future.
ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਦੇਸ਼ ਵਿਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਹੀ ਨਹੀਂ ਕਵਾਂਗੇ, ਵਿਦੇਸ਼ਾਂ ਦੇ ਵਿੱਚ ਕਵਾਂਗੇ, ਨਾਮਨਾ ਖੱਟਣ ਵਾਲੇ, ਇੰਟਰਨੈਸ਼ਨਲ ਪੱਧਰ ਤੱਕ ਕਬੱਡੀ ਖੇਡਣ ਵਾਲੇ ਤੇ ਕਬੱਡੀ ਦੇ ਕੋਚ ਦੇ ਨਾਮ ਨਾਲ ਵੀ ਜਾਣੇ ਜਾਂਦੇ, ਹਰ ਇੱਕ ਸਟੇਜ ਤੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹ ਕਿਹੜਾ ਮੰਚ ਹੈ ਜਿੱਥੇ ਉਹਨਾਂ ਦੀ ਫੋਟੋ ਨਹੀਂ ਹੋਈ? ਉਹ ਕਿਹੜਾ ਮੰਚ ਹੈ ਜਿਸ ਦੇ ਲੋਕ ਉਹਨਾਂ ਨੂੰ ਨਹੀਂ ਜਾਣਦੇ? ਮਾਣਮੱਤੀ ਸ਼ਖਸੀਅਤ ਦੇਵੀ ਦਿਆਲ ਜੀ ਦੀ ਜੇ ਗੱਲ ਕਰਾਂਗੇ ਤਾਂ ਉਹ ਸਾਡੇ ਵਿਚਕਾਰ ਨਹੀਂ ਰਹੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ। ਇਸ ਮੰਚ ਤੋਂ ਅਸੀਂ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕਰਦੇ ਹਾਂ। ਕਰਨੈਲ ਸਿੰਘ ਜੀ, ਥੋੜ੍ਹੀ ਜਿਹੀ ਉਹਨਾਂ ਬਾਰੇ ਦਰਸ਼ਕਾਂ ਦੇ ਨਾਲ ਸਾਂਝ ਜ਼ਰੂਰ ਪਾਓ।
ਸਾਡੇ ਧਰਮ ਦੇ ਵਿੱਚ ਗ੍ਰਹਿਸਤ 'ਚ ਰਹਿੰਦਿਆਂ, ਨਿਭਾਉਂਦਿਆਂ, ਬਰਾਬਰਤਾ ਸਾਰਾ ਦੁਨੀਆ ਨੂੰ ਰਹਿੰਦਿਆਂ ਬਹੁਤ ਹੀ ਉੱਤਮ ਮਾਡਰਨ ਇਹ ਹੈਗਾ ਪੰਜਾਬ ਦੇ ਗੁਰੂਆਂ ਦੀ ਧਰਤੀ। ਉੱਥੋਂ ਹੀ ਪਿੰਡ ਕੁੱਬਿਆਂ ਦੇ, ਲੁਧਿਆਣੇ ਦੇ ਕੋਲ ਆ, ਭੈਣੀ ਸਾਹਿਬ ਕੋਲ, ਉੱਥੇ ਦੇ ਹੋਏ ਆ ਦੇਵੀ ਦਿਆਲ ਸ਼ਰਮਾ ਜੀ। ਸੋ ਉਹਨਾਂ ਦਾ ਇੰਨਾ ਪਿਆਰ ਸੀ, ਆਪਣੇ ਆਪ ਦੇ ਵਿੱਚ ਕਹਿ ਲਓ ਤਖੱਲਸ ਜਾਂ ਅਲੰਕਾਰ ਜਾਂ ਇੱਦਾਂ ਦਾ ਇੱਕ ਮੁਹਾਵਰਾ ਹੀ ਬਣ ਗਿਆ ਵੀ ਜੇ ਕਬੱਡੀ ਦੇ ਵਿੱਚ ਕੋਈ ਵਧੀਆ ਪਲੇਅਰ ਖੇਡਦਾ ਜਾਂ ਕੋਈ ਗੱਲ ਕਰਦਾ ਵੀ ਮੈਨੂੰ ਕਬੱਡੀ ਦੀ ਨੌਲੇਜ ਬੜੀ ਆ, ਮੂੰਹ ਬੋਲੀਆਂ ਹੀ ਬੋਲਦਾ, ਉਹਨੂੰ ਇਹ ਕਹਿੰਦਾ ਕਿੱਡਾ ਵੱਡਾ ਦੇਵੀ ਦਿਆਲ ਬਣਿਆ ਫਿਰਦਾ, ਕਿੱਡਾ ਦੇਵੀ ਦਿਆਲ ਆ। ਇਹ ਇੱਕ ਦੁਨੀਆ ਤੇ ਨਾਂ ਸਦਾ ਵਾਸਤੇ ਛੱਡਣ ਵਾਲੇ ਜਾਂ ਇਹ ਨਾਂ ਬਣਾਉਣ ਵਾਲੇ ਪੰਜਾਬੀਆਂ ਦਾ ਉਹ ਦੇਵੀ ਦਿਆਲ ਸ਼ਰਮਾ ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਓਨਲੀ ਜ਼ਿਆਦਾ ਉਮਰ ਨਹੀਂ ਪਲੇਅਰਾਂ ਦੀ, 76 ਸਾਲਾਂ ਦੇ ਸੀ ਜਿਨ੍ਹਾਂ ਨੂੰ ਕਿ ਦਿਲ ਦਾ ਦੌਰਾ ਪਿਆ। ਉਹਨਾਂ ਨੇ ਇੱਕ ਅਕੈਡਮੀ ਵੀ ਸ਼ੁਰੂ ਕੀਤੀ ਹੋਈ ਆ ਆਪਣੇ ਪਿੰਡ, ਆਪਣੇ ਲੜਕੇ ਦੀ ਯਾਦ ਦੇ ਵਿੱਚ। ਕੈਨੇਡਾ ਦੇ ਵਿੱਚ ਸੈਟਲ ਸੀਗੇ। ਬਹੁਤ ਸਾਰੇ ਕਬੱਡੀ ਪ੍ਰੇਮੀਆਂ ਨੂੰ ਇਸ ਗੱਲ ਦਾ ਦੁੱਖ ਹੋਇਆ ਤੇ ਪੰਜਾਬ ਤੋਂ ਲੈ ਕੇ ਆਸਟ੍ਰੇਲੀਆ ਦੇ ਕਬੱਡੀ ਕਲੱਬਾਂ ਸਾਰਿਆਂ ਵੱਲੋਂ ਫੋਨ ਵੀ ਕੀਤੇ ਆ, ਸਾਂਝੇ ਕੀਤੇ, ਦੁੱਖ ਵੀ ਉਹਨਾਂ ਨੇ ਸਾਂਝੇ ਕੀਤੇ। ਸਾਰਿਆਂ ਵੱਲੋਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਉਹਨਾਂ ਦੀ ਯਾਦ ਤੁਸੀਂ ਦੇਖ ਸਕਦੇ ਹੋ ਇੱਥੇ ਆਸਟ੍ਰੇਲੀਆ 'ਚ ਵੀ ਉਹ ਨਵਦੀਪ 3-4 ਵਾਰ ਆਏ, ਹੋਰ ਅੰਤਰਰਾਸ਼ਟਰੀ ਵੀ ਖੇਡਾਂ ਖੇਡੀਆਂ ਉਹਨਾਂ ਨੇ ਤੇ ਇੱਕ ਨਾਮ ਨਾ ਜਿਹੜਾ ਖੱਟਣਾ, ਅੰਤਰਰਾਸ਼ਟਰੀ ਕੋਚ ਵੀ ਤੇ ਪਲੇਅਰ ਵੀ, ਅੱਗੋਂ ਹੋਰ ਸੰਸਥਾ ਬਣਾਉਣੀਆਂ। ਉਹ ਦੱਸਣ ਦੇ ਵਿੱਚ ਆਇਆ ਇੱਥੇ ਸਾਡੇ ਸਰ ਲਾਭ ਸਿੰਘ ਆ ਅੰਕਲ ਜੀ, ਸਾਰੇ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਸਰ ਲਾਭ ਸਿੰਘ ਕੂਨਰ, ਉਹ ਆਪ ਵੀ ਕਬੱਡੀ ਦੇ ਕੈਪਟਨ ਹੋਏ, ਨੈਕਸਟ ਟੂ ਉਹਨਾਂ ਦੇ ਪਿੰਡ 2 ਕਿਲੋਮੀਟਰ ਦੇ ਸਰ ਲਾਭ ਸਿੰਘ ਗੰਗੂ ਰਾਏ ਪਿੰਡ ਭੈਣੀ ਸਾਹਿਬ ਦੇ ਕੋਲ ਕਟਾਣੀ ਕਲਾਂ ਅੱਡਾ, ਜਿੱਥੋਂ ਇਕੱਠੇ ਬੱਸ ਫੜਦੇ ਸੀ, ਇਹਨਾਂ ਦੇ ਸੋ ਕਲੋਜ਼। ਸਰ ਦਰਸ਼ਨ ਸਿੰਘ ਮੰਗਟ ਹੋਣਾਂ ਕੋਲ ਆ ਕੇ ਰਹਿੰਦੇ ਸੀਗੇ, ਉਹਨਾਂ ਨੇ ਵੀ ਦੱਸਿਆ ਮੈਨੂੰ ਵੀ ਅਸੀਂ ਇਹ ਇਦਾਂ ਦਾ ਪਲੇਅਰ ਸੀਗਾ ਵੀ ਕਿਸੇ ਨੂੰ ਹੱਥ ਤੱਕ ਲੱਗਣ ਨਹੀਂ ਦਿੰਦਾ ਸੀ। ਇੰਨੀ ਸਾਫ਼ ਇੱਕ ਓਨੈਸਟ ਗੇਮ ਵੀ ਹੁੰਦੀ ਆ ਹਰੇਕ ਖੇਤਰ ਦੇ ਵਿੱਚ। ਸੋ ਇਦਾਂ ਦੇ ਪਲੇਅਰ ਦੇ ਜਾਣ ਦੇ ਨਾਲ ਪੰਜਾਬ ਦੀ ਮਾਂ ਖੇਡ ਕਬੱਡੀ ਤੇ ਔਰ ਦੁਨੀਆ ਦੇ ਉੱਤੇ ਇਸ ਵੇਲੇ ਉਹਦਾ ਨਾਂ ਆ, ਗਰਾਊਂਡਾਂ ਦੀ ਸ਼ਾਨ, ਪੰਜਾਬੀਆਂ ਦੇ ਮੇਲਿਆਂ ਦੀ ਸ਼ਾਨ ਕਬੱਡੀ। ਉਹਨਾਂ ਸਾਰਿਆਂ ਨੇ ਸਾਡੇ ਨਾਲ ਇਹ ਦੁੱਖ ਸਾਂਝਾ ਕੀਤਾ, ਅਸੀਂ ਤੁਹਾਡੇ ਨਾਲ ਕਰਦੇ ਹਾਂ। ਸੋ ਇਸੇ ਤਰ੍ਹਾਂ ਸਰ ਮਹਿੰਗਾ ਸਿੰਘ ਖੱਖ ਸਾਡੇ ਕੋਚ ਇੱਥੇ, ਇਹ ਸਰ ਮਹਿੰਦਰ ਸਿੰਘ ਬਿੱਟੂ, ਸਾਰਿਆਂ ਨੇ ਹੀ, ਬਹੁਤਿਆਂ ਦੇ ਅਸੀਂ ਨਾਂ ਲੈ ਨਹੀਂ ਸਕਦੇ ਇੱਥੇ ਵਾਲਾ, ਪਰ ਜਿੱਦਾਂ ਜਿੱਦਾਂ ਉਹਨਾਂ ਦਾ ਪਿਆਰ ਸੀ, ਉਹਨਾਂ ਨੇ ਆਪਣਾ ਪਰਿਵਾਰ ਦੇ ਨਾਲ ਭਾਣਾ ਮੰਨਣ ਦੀ ਅਰਦਾਸ ਕੀਤੀ ਅਤੇ ਪਰਿਵਾਰ ਦੇ ਨਾਲ ਹਰ ਵੇਲੇ ਇਹ ਅਰਦਾਸ ਕੀਤੀ ਕਿ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਭਾਣਾ ਮੰਨਣ ਦਾ।
ਹੂੰ ਹੂੰ ਜੀ ਬਿਲਕੁਲ। ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ, ਕਿ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਖਿਰਕਾਰ ਕਰਨੈਲ ਸਿੰਘ ਜੀ ਕਿਹੜੀ ਇਨਫੋਰਮੇਸ਼ਨ ਲੈ ਕੇ ਆਏ ਨੇ।
ਦੇਖਿਆ ਜਾਵੇ ਤਾਂ ਸਾਰਿਆਂ ਨੂੰ ਪਤਾ ਹੀ ਆ, Christmas holidays and new year ਦੀਆਂ ਹੌਲੀਡੇਜ਼ ਹੋਣ ਕਰਕੇ ਸਟਾਫ ਘੱਟ ਆ, ਥੋੜਾ ਸਲੋ ਆ ਕੰਮ ਇਮੀਗ੍ਰੇਸ਼ਨ ਦਾ ਹੋਇਆ। ਤਾਂ ਪਰ ਫੇਰ ਵੀ ਆਪਾਂ ਅੱਗੇ ਵੀ ਦੱਸਦੇ ਹਾਂ, ਹੁਣ ਵੀ ਇਹੀ ਦੱਸ ਰਹੇ ਹਾਂ ਵੀ ਆਨਲਾਈਨ ਐਪਲੀਕੇਸ਼ਨਸ ਚੱਲ ਰਹੀਆਂ ਆ। ਕਿਊਨਜ਼ਲੈਂਡ ਦੇ ਵਿੱਚ ਖੁੱਲ ਚੁੱਕਾ ਆ, ਵਰਕ ਪਰਮਿਟ ਖੁੱਲ ਚੁੱਕੇ ਆ, ਬਹੁਤ ਸਾਰੀਆਂ ਟ੍ਰੇਡਸ ਨੇ। ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਜਾ ਕੇ ਉੱਥੇ ਚੈੱਕ ਕਰ ਸਕਦੇ ਹੋ। ਤੇ ਓਵਰਹਾਲ ਜਿਹੜਾ ਕਰਨ ਜਾ ਰਹੀ ਇਸ ਸਾਲ ਦੇ ਵਿੱਚ ਇਮੀਗ੍ਰੇਸ਼ਨ ਡਿਪਾਰਟਮੈਂਟ, ਭਰਤੀ ਵੀ ਨਵੀਂ ਹੋਈ ਆ, ਸਟਾਫ ਹੋਰ ਰੱਖ ਰਹੇ ਆ। ਖਾਸ ਕਰਕੇ ਪਾਰਟਨਰ ਹਸਬੈਂਡ ਵਾਈਫ ਵਾਲਿਆਂ ਲਈ ਫਾਸਟ ਕਰ ਦਿੱਤਾ ਜਾਊਗਾ। ਜ਼ਿਆਦਾਤਰ ਉਹਨਾਂ ਲਈ ਖੁਸ਼ੀ ਦੀ ਗੱਲ ਆ, ਉਹ ਦੋ ਤਿੰਨ ਤਰ੍ਹਾਂ ਦੇ ਜਿਹੜੇ ਵੀਜ਼ੇ ਹੁੰਦੇ ਉਹ ਅਪਲਾਈ ਕਰ ਸਕਦੇ ਆ। ਹੋਮ ਅਫੇਅਰ ਦੀ ਸਾਈਟ ਜਾਓ। ਹੋਰ ਵੀ ਜਿਹਨੇ ਅਗਲੀ ਵਾਰੀ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਉਹ ਕੋਡ ਵੀ ਦੱਸਾਂਗੇ, ਜਿਨ੍ਹਾਂ ਜਿਨ੍ਹਾਂ ਕੋਡ ਦੇ ਵਿੱਚ ਰੀਜਨਲ ਏਰੀਆ ਦੇ ਵਿੱਚ ਜ਼ਿਆਦਾ ਕਰੋ। ਮੈਲਬਰਨ, ਸਿਡਨੀ ਦੇ ਵਿੱਚ ਰਸ਼ ਬਹੁਤ ਚੁੱਕਾ, ਬਹੁਤ ਘੱਟ ਵੀਜ਼ੇ ਦੇ ਚਾਂਸ ਆ, ਚਾਹੇ ਸਟੂਡੈਂਟ ਵੀਜ਼ਾ ਚਾਹੇ ਕਿੱਤੇ ਦਾ ਵੀਜ਼ਾ ਆ, ਉਹ ਬਹੁਤ ਹਾਰਡ ਆ। ਮੁੜ ਕੇ ਫੇਰ ਨਵਦੀਪ, ਕੈਨੇਡਾ ਵਾਂਗੂ ਪ੍ਰੋਬਲਮ ਆਉਂਦੀਆਂ ਯੂਨੀਵਰਸਿਟੀਆਂ 'ਚ ਜਦੋਂ ਬਹੁਤ ਸਾਰਾ ਗਾਹ ਪੈਂਦਾ। ਰੀਜਨਲ ਏਰੀਆ ਜਾਓਗੇ, ਵੀਜ਼ਾ ਛੇਤੀ ਮਿਲਣ ਦੇ ਚਾਂਸ ਆ, ਥੋੜੇ ਬਹੁਤੇ ਬੈਂਡ ਵੀ ਘੱਟ ਚੱਲ ਜਾਂਦੇ ਆ, ਪੀਆਰ ਦੇ ਚਾਂਸ ਵੀ ਆ, ਪੋਸਟ ਸਟੱਡੀ ਵੀ ਵਰਕ ਪਰਮਿਟ ਦੇ ਚਾਂਸਸ ਆ। ਸੋ ਬੇਨਤੀ ਆ, ਰੀਜਨਲ ਏਰੀਆ 'ਚ ਲੋੜੀਂਦੇ ਪਹਿਲਾਂ ਫੋਨ ਕਰੋ, ਚੈੱਕ ਕਰੋ, ਕਿਸੇ ਨਾਲ ਇਹ ਸੌਦਾ ਨਾ ਕਰੋ। ਉਹ ਘਪਲਾ ਹੁੰਦਾ, ਉਹ ਫਾਲਸ ਹੁੰਦਾ ਤੇ 25 ਲੱਖ 'ਚ ਵੀਜ਼ਾ, 28 ਲੱਖ 'ਚ ਵੀਜ਼ਾ। ਇਹੀ ਜ਼ਰੂਰੀ ਬੇਨਤੀ ਆ ਵੀ ਹਮੇਸ਼ਾ ਡਬਲ ਚੈੱਕ ਕਰੋ। ਵੈਰੀ ਗੁੱਡ ਫਿਊਚਰ, ਪਰ ਇਹ ਨਹੀਂ ਹੈਗਾ ਵੀ ਇੱਕੋ ਹੀ ਵੀਜ਼ੇ ਦੇ ਵਿੱਚ ਤੁਸੀਂ ਬਿਜ਼ਨਸ ਮੈਨੇਜਮੈਂਟ ਹੀ ਸਾਰੇ ਕਰੋ, ਉਹ ਕਰੋ। ਫੇਰ ਉਹ ਕੈਨੇਡਾ ਵਾਂਗੂ ਜਿੱਦਾਂ ਉੱਥੇ ਬਰੈਂਪਟਨ ਯੂਨੀਵਰਸਿਟੀ 'ਚ ਪ੍ਰੋਟੈਸਟ ਚੱਲਦਾ ਪਿਆ, ਉਸੇ ਤਰ੍ਹਾਂ ਇੱਧਰ ਵੀ ਪ੍ਰੋਬਲਮ ਆਉਂਦੀ ਆ। ਅਸੀਂ ਉਹਨਾਂ ਨਾਲ ਵੀ ਸਹਿਮਤੀ ਪ੍ਰਗਟ ਕਰਦੇ ਹਾਂ, ਇੰਟਰਨੈਸ਼ਨਲ ਸਟੂਡੈਂਟਸ ਨਾਲ, ਕੈਨੇਡੀਅਨ ਨਾਲ। ਬਰੈਂਪਟਨ ਜੋ ਯੂਨੀਵਰਸਿਟੀ ਨੇ ਇਦਾਂ ਫੇਲ ਕੀਤੇ ਕੋਈ ਸਬਜੈਕਟ ਦੇ ਵਿੱਚੋਂ, ਬਹੁਤ ਦੁੱਖ ਹੁੰਦਾ। ਇੰਨੀ ਮਿਹਨਤ ਕਰਦੇ ਆ ਸਾਰੇ ਸਟੂਡੈਂਟ, ਤੁਹਾਡੇ ਟੈਕਸ ਵੀ ਦਿੰਦੇ ਆ, ਪਰ ਉਹਨਾਂ ਨੂੰ ਰੀਵੈਲੂਏਸ਼ਨ ਉਹਨਾਂ ਨੂੰ ਕਰਨੀ ਚਾਹੀਦੀ ਆ ਉਹਨਾਂ ਦੇ ਸਿਸਟਮ ਦੀ ਤੇ ਉਹਨਾਂ ਨੂੰ ਦੋ ਤਿੰਨ ਚਾਂਸ ਘੱਟੋ ਘੱਟ ਦਿੰਦੇ ਰਹਿਣੇ ਚਾਹੀਦਾ। ਗਲੋਬਲ ਪੰਜਾਬ ਹਮੇਸ਼ਾ ਤੁਹਾਡੇ ਨਾਲ ਹੁੰਦਾ। ਤੁਸੀਂ ਸਾਨੂੰ ਕੋਈ ਵੀ ਖਬਰ ਆਪਣੀ ਸਟੂਡੈਂਟ ਦੇ ਅਸੀਂ ਵਰਗ ਨੂੰ ਕਹਿੰਦੇ ਆ, ਸਾਨੂੰ ਤੁਸੀਂ ਸਾਂਝੀ ਕਰ ਸਕਦੇ ਆ। We will with you always. Immigration ਤੱਕ ਵੀ ਅਸੀਂ ਈਮੇਲ ਵੀ ਕਰਦੇ ਆ, ਉਹ ਵੀ ਦੇਖਦੇ ਆ ਸਾਡੇ ਪ੍ਰੋਗਰਾਮ। ਜੇ ਸਾਡੇ ਹੋਰ ਵੀ ਮਿਡਲ ਦਾਇਰੇ ਆ, ਕਾਲਜਾਂ ਵਾਲੇ ਵੀ ਆ, ਉਹ ਵੀ ਇੱਥੋਂ ਤੱਕ ਗਾਈਡ ਕਰਦੇ ਰਹਿੰਦੇ ਆ ਵੀ ਐਜ਼ ਨਾ ਰੈਲੇਵੈਂਟ ਤੇਰੀ ਸਟੱਡੀ ਆ, ਜਿਹੜੀ ਪਹਿਲਾਂ ਤੁਹਾਡੀ ਸਟੱਡੀ ਆ ਜਾਂ ਇਨ ਦਾ ਫਿਊਚਰ ਕਰਨੀ, ਉਹਦੇ ਵਿੱਚ ਹੀ ਆਓ ਨਾ। ਇਦਾਂ ਨਹੀਂ ਕਦੀ ਵੀ ਦੇਖਣਾ ਵੀ ਅਸੀਂ ਜਾ ਕੇ ਦੇਖੀ ਜਾਊਗੀ। ਬਸ ਇਹੀ ਜ਼ਰੂਰੀ ਬੇਨਤੀ।
ਬਿਲਕੁਲ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਕਰਦੇ ਹੋ, ਬਹੁਤ ਪਸੰਦ ਕਰਦੇ ਹੋ, ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਹੋ। ਬਹੁਤ ਚੰਗਾ ਲੱਗਦਾ ਹੈ ਕਿਉਂਕਿ ਗਰਾਊਂਡ ਪੱਧਰ ਤੇ ਜਾਣਕਾਰੀ ਦੇਣੀ, ਦਰਸ਼ਕਾਂ ਤੱਕ ਪਹੁੰਚਾਉਣੀ ਬੇਹੱਦ ਜ਼ਰੂਰੀ ਹੁੰਦੀ ਹੈ ਤਾਂ ਕਿ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋ ਸਕੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ Diary ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।